ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਸੰਗਰੂਰ ਦੀ, ਜਿੱਥੇ ਕਿ ਭਾਜਪਾ ਨੇਤਾ ਅਰਵਿੰਦ ਦੇ ਵੱਲੋਂ ਭਵਾਨੀਗੜ੍ਹ ਵਿਖੇ ਟਰੱਕ ਯੂਨੀਅਨ ਦੀਆਂ ਚੋਣਾਂ ਦੇ ਵਿੱਚ ਹੋਏ ਵਿਵਾਦ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਉਹਨਾਂ ਨੇ ਇੱਕ ਵੱਡੀ ਮੰਗ ਰੱਖੀ ਹੈ। ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਪਟਿਆਲਾ ਹਸਪਤਾਲ ਦੇ ਵਿੱਚ ਭਰਤੀ ਹੋਏ ਕਾਕਾ ਤੇ ਪਰਿਵਾਰ ਨਾਲ ਗੱਲਬਾਤ ਕੀਤੀ ਹੈ, ਜਿਸ ਦੇ ਵਿੱਚ ਚੋਣਾਂ ਤੋਂ ਬਾਅਦ ਉਹਨਾਂ ਨੇ ਜ਼ਹਿਰੀਲੀ ਦਵਾਈ ਪੀ ਲਈ ਸੀ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਪਟਿਆਲਾ ਜਿਹੜਾ ਰੈਫਰ ਕਰ ਦਿੱਤਾ ਗਿਆ ਸੀ। ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉਹਨਾਂ ਦੀ ਸਿਹਤ ਜਿਹੜੀ ਹੈ ਨਾਜ਼ੁਕ ਦੱਸੀ ਗਈ ਹੈ। ਉਹਨਾਂ ਨੇ ਕਿਹਾ ਕਿ ਮੀਡੀਆ ਦੇ ਰਾਹੀਂ ਆਪਣੀ ਗੱਲ ਰੱਖੀ ਹੈ ਕਿ ਆਮ ਆਦਮੀ ਪਾਰਟੀ ਅਤੇ ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾ ਦੇ ਵੱਲੋਂ ਉਹਨਾਂ ਦੇ ਰਿਸ਼ਵਤ ਦੇ ਦੋਸ਼ ਲੱਗੇ ਨੇ ਤੇ ਟਰੱਕ ਯੂਨੀਅਨ ਦੇ ਵਿੱਚ ਜੋ ਤੀਹ ਲੱਖ ਰੁਪਏ ਦੀ ਨੋਟਾਂ ਦੀ ਵੀਡੀਓ ਉਹਨਾਂ ਦੇ ਵਰਕਰ ਗੁਰਪ੍ਰੀਤ ਦੇ ਨਾਲ ਵਾਇਰਲ ਹੋ ਰਹੀ ਹੈ ਅਤੇ ਉਹ ਇਹ ਸਵਾਲ ਪੁੱਛ ਰਹੇ ਨੇ ਕਿ ਇਹ ਪੈਸਾ ਕਿੱਥੋਂ ਆਇਆ। ਅਤੇ ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਭਵਾਨੀਗੜ੍ਹ ਟਰੱਕ ਯੂਨੀਅਨ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਦਖਲਅੰਦਾਜ਼ੀ ਜਿਹੜੀ ਕੀਤੀ ਜਾ ਰਹੀ ਹੈ ਅਤੇ ਆਪਣੇ ਪ੍ਰਧਾਨ ਬਦਲ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਹੀ ਜੋ ਰਿਕਾਰਡਿੰਗ ਵੀ ਸਾਹਮਣੇ ਆਈ ਹੈ ਤੇ ਉਸ ਤੋਂ ਇਹ ਸਾਫ਼ ਪਤਾ ਲੱਗਦਾ ਕਿ ਸਰਕਾਰ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਹੈ ਇਸ ਦੇ ਵਿੱਚ ਦਖਲਅੰਦਾਜ਼ੀ ਕਰਦੀ ਨਜ਼ਰ ਆਈ ਹੈ। ਤਾਂ ਉਹਨਾਂ ਨੇ ਇਸ ਸਾਰੇ ਮਾਮਲੇ ਦੀ ਜਾਂਚ ਜਿਹੜੀ ਹੈ ਈਡੀ ਦੇ ਵੱਲੋਂ ਕਰਵਾਉਣ ਦੀ ਮੰਗ ਰੱਖੀ ਹੈ।
ਦੇਖੋ, ਤੁਹਾਡੇ ਪਹਿਲਾਂ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਵਕਤ ਕੱਢਿਆ, ਔਰ ਤੁਹਾਨੂੰ ਇਹ ਵੀ ਪਤਾ ਹੈ ਕਿ ਮੈਂ ਕਦੀ ਇਸ ਤਰੀਕੇ ਦੀ ਪ੍ਰੈਸ ਕਾਨਫਰੰਸ ਨਹੀਂ ਕਰਦਾ, ਪਰ ਅੱਜ ਮਜਬੂਰਨ ਸਾਨੂੰ ਕਰਨਾ ਪੈ ਰਿਹਾ, ਕਿਉਂਕਿ ਜੋ ਸਥਿਤੀ ਹੈ ਪੰਜਾਬ ਦੀ ਔਰ ਜੋ ਕੱਲ ਭਵਾਨੀਗੜ੍ਹ ਦੇ ਵਿੱਚ ਜੋ ਸਿਚੁਏਸ਼ਨ ਬਣੀ ਹੈ, ਉਹ ਬਹੁਤ ਹੀ ਜ਼ਰੂਰੀ ਹੈ ਕਿ ਆਪ ਲੋਕਾਂ ਦੇ ਰਾਹੀਂ ਇਹ ਗੱਲ ਸਮੁੱਚੇ ਹਿੰਦੁਸਤਾਨ ਦੇ ਵਿੱਚ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਪਹੁੰਚਣੀ ਚਾਹੀਦੀ ਹੈ। ਇਸ ਕਰਕੇ ਮੈਂ ਤੁਹਾਨੂੰ ਬੁਲਾਇਆ ਔਰ ਤੁਹਾਨੂੰ ਇਹੀ ਰਿਕੁਐਸਟ ਕਰਨੀ ਹੈ ਕਿ ਇਹ ਗੱਲ ਸੱਚਾਈ ਨਾਲ ਤੁਹਾਨੂੰ ਪੇਸ਼ ਕਰਨੀ ਚਾਹੀਦੀ ਹੈ। ਮੈਂ ਹੁਣੇ ਪਟਿਆਲੇ, ਪਹਿਲੇ ਮੈਂ ਪਟਿਆਲੇ ਗਿਆ ਸੀ, ਹਸਪਤਾਲ ਹਸਪਤਾਲ ਦੇ ਵਿੱਚ ਮੈਨੂੰ ਕਾਕੇ ਨਾਲ ਉਹਨੂੰ ਦੇਖਣ ਦਾ ਮੌਕਾ ਮਿਲਿਆ। ਗੱਲ ਤਾਂ ਉਹ ਕਰ ਨਹੀਂ ਸਕਦਾ ਸੀ ਵਿਚਾਰਾ, ਉਹਦੀ ਤਾਂ ਅੱਖਾਂ ਵੀ ਨਹੀਂ ਖੁੱਲ ਰਹੀ ਸੀ। ਤੇ ਮੈਂ ਡਾਕਟਰ ਨਾਲ ਗੱਲ ਕੀਤੀ ਉੱਥੇ, ਤੇ ਡਾਕਟਰ ਕਹਿੰਦੇ ਇਹਦੀ ਸਿਚੁਏਸ਼ਨ ਬਹੁਤ ਹੀ ਮਾੜੀ ਹੈ ਔਰ ਕੋਈ ਗਾਰੰਟੀ ਨਹੀਂ ਹੈ ਕਿ ਇਸ ਤੋਂ ਬਚ ਕੇ ਨਿਕਲਣਗੇ ਤੇ ਨਹੀਂ ਜਾਂ ਨਹੀਂ ਨਿਕਲਣਗੇ।
ਦੇਖੋ, ਕੱਲ ਜੋ ਟਰੱਕ ਯੂਨੀਅਨ ਦੀ ਜੋ ਗੱਲ ਹੈ ਔਰ ਜਿਸ ਤਰੀਕੇ ਨਾਲ ਸਾਡੀ ਐਮਐਲਏ ਨਰਿੰਦਰ ਕੌਰ ਜੀ ਨੇ ਆਪਣੀ ਸ਼ਾਮ ਨੂੰ ਸੋਸ਼ਲ ਮੀਡੀਆ ਤੇ ਸਪਸ਼ਟੀਕਰਨ ਕਰਨ ਦੀ ਕੋਸ਼ਿਸ਼ ਕੀਤੀ ਔਰ ਜਿੱਥੇ ਉਹਨੇ ਫੋਟੋਆਂ ਦਿਖਾਈਆਂ ਕਿ ਦੇਖੋ ਜੀ, ਫਲਾਣਾ ਵੀ ਇਸ ਪਾਰਟੀ ਨਾਲ ਜੁੜਿਆ, ਢਿਮਕਾਣਾ ਵੀ ਉਸ ਪਾਰਟੀ ਨਾਲ ਜੁੜਿਆ। ਦੇਖੋ, ਇਹ ਤਾਂ ਇੱਕ ਜਥੇਬੰਦੀ ਹੈ, ਟਰੱਕ ਯੂਨੀਅਨ ਇੱਕ ਜਥੇਬੰਦੀ ਹੈ। ਉਸ ਜਥੇਬੰਦੀ ਨਾਲ ਬਹੁਤ ਸਾਰੇ ਪਰਿਵਾਰ ਜੁੜੇ ਹੈ। ਉੱਥੇ ਪਾਰਟੀ ਪੋਲਿਟਿਕਸ ਨਹੀਂ ਹੁੰਦੀ, ਉੱਥੇ ਉਹਨਾਂ ਦੀ ਆਪਣੀ ਪੋਲਿਟਿਕਸ ਹੁੰਦੀ ਹੈ। ਔਰ ਇਹ ਗੱਲ ਵੀ ਮੈਂ ਸੱਚਾਈ ਨਾਲ ਤੁਹਾਨੂੰ ਕਹਿਣਾ ਚਾਹੁੰਦਾ ਕਿ ਹਰੇਕ ਸਿਆਸੀ ਪਾਰਟੀ ਔਰ ਜਿਹਦੀ ਸਰਕਾਰ ਬਣਦੀ ਹੈ, ਉਹ ਉੱਨੀ ਵੀਹ ਹਮੇਸ਼ਾ ਇਹ ਯੂਨੀਅਨ ਦੇ ਵਿੱਚ ਦਖਲਅੰਦਾਜ਼ੀ ਕਰਦੀ ਹੈ। ਮੈਂ ਵੀ ਐਮਐਲਏ ਰਿਹਾ ਇਸ ਬਥੇਰੀ ਵਾਰ ਔਰ ਆਪਾਂ ਵੀ ਆਪਣੇ ਧੜੇ ਨੂੰ ਜਾਂ ਜੋ ਬੰਦਾ ਆਪਣੇ ਨੇੜੇ ਉਹਨੂੰ ਥਾਪੀ ਦੇ ਦਿੰਦੇ। ਗੱਲ ਥਾਪੀ ਦੇਣ ਦੀ ਨਹੀਂ ਹੈ। ਇਹ ਚੌਥਾ ਪ੍ਰਧਾਨ ਬਣ ਰਿਹਾ ਆਮ ਆਦਮੀ ਪਾਰਟੀ ਦਾ ਔਰ ਪਹਿਲੀ ਵਾਰ ਆਪਾਂ ਇਸ ਮੁੱਦੇ ਦੇ ਉੱਤੇ ਗੱਲ ਕਰ ਰਹੇ ਹਾਂ। ਤਿੰਨ ਪਹਿਲੇ ਪ੍ਰਧਾਨ ਬਣੇ ਆ, ਸਾਰਿਆਂ ਨੂੰ ਪਤਾ ਹੈ ਕਿ ਧੱਕੇ ਨਾਲ ਹੀ ਬਣਾਏ ਗਏ ਹੈ, ਪਰ ਕਿਸੇ ਨੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਕਿਉਂਕਿ ਇਹ ਇੱਕ ਸਿਸਟਮ ਬਣ ਗਿਆ ਪੰਜਾਬ ਦਾ, ਜਿਹਦੀ ਸਰਕਾਰ ਉਹਦੀ ਯੂਨੀਅਨ। ਮੁੱਖ ਮੁੱਦਾ ਕੀ ਆ ਕਿ ਜੋ ਕੱਲ ਇਹਨੇ ਪਰਸੋਂ ਕਾਕੇ ਨੂੰ ਫੋਨ ਕੀਤਾ, ਉਹਦੀ ਫੋਨ ਰਿਕਾਰਡਿੰਗ ਵੀ ਸਾਡੇ ਕੋਲ ਹੈ, ਮੈਂ ਤੁਹਾਨੂੰ ਦਿਖਾਵਾਂਗਾ। ਤੁਹਾਡੇ ਹਾਂ ਹੈਗੀ ਤੁਹਾਡੇ ਕੋਲ ਫੋਨ ਰਿਕਾਰਡਿੰਗ, ਜਿੱਥੇ ਉਹ ਆਪ ਉਹਨੂੰ ਸ਼ਾਮ ਨੂੰ ਫੋਨ ਕਰਕੇ ਕਹਿ ਰਹੀ ਹੈ ਕਿ ਕਿੱਥੇ ਬੈਠਾ? ਉਹ ਕਹਿੰਦੀ ਕਹਿੰਦਾ ਮੈਂ ਘਰ ਬੈਠਾ। ਕਹਿੰਦੇ ਮੇਰੇ ਕੋਲ ਆ ਔਰ ਇਕੱਲੇ ਆਈਓ। ਚੱਲ ਠੀਕ ਹੈ, ਤੂੰ ਇੱਕ ਸਰਪੰਚ ਨੂੰ ਲੈ ਕੇ ਆ ਜਾ, ਪਰ ਬਸ ਤੁਸੀਂ ਦੋ ਹੀ ਆਣੇ, ਹੋਰ ਤੀਜਾ ਨਹੀਂ ਆ ਸਕਦਾ। ਉੱਥੇ ਜੋ ਵੀ ਬਾਤ ਉਹਨੀ ਉਹਨਾਂ ਦੀ ਗੱਲਬਾਤ ਹੋਈ ਹੈ, ਬੇਸਿਕਲੀ ਗੱਲ ਇਹ ਹੈ, ਮੁੱਖ ਮੁੱਦਾ ਇਹ ਹੈ, ਮੈਂ ਨਹੀਂ ਕਹਿ ਰਿਹਾ ਕਿ ਕਹਿੰਦੀ ਹੈ ਮੈਂ ਗੁਰਪ੍ਰੀਤ ਨੂੰ ਜਾਣਦੀ ਨਹੀਂ। ਗੁਰਪ੍ਰੀਤ ਤਿੰਨ ਮਹੀਨੇ ਪਹਿਲਾਂ ਬਲਾਕ ਦਾ ਪ੍ਰਧਾਨ ਸੀਗਾ। ਗੁਰਪ੍ਰੀਤ ਇੱਥੇ ਰਾਖੀ ਬੰਦ ਰਿਹਾ, ਉਹ ਬੰਦਵਾ ਰਿਹਾ।
ਵਰਮਾ ਜੀ ਕਰਿਓ, ਵਰਮਾ ਜੀ ਕਰਿਓ ਅੱਗੇ।
ਇਹ ਕਾਕਾ ਜੀ ਹੈ, ਇਹ ਫਿਰ ਸਾਰੇ ਇਕੱਠੇ ਹੋਏ ਹੋਏ ਹੈ।
ਥੋੜਾ ਵਿਚਕਾਰ ਕਰਿਓ ਜੀ।
ਤੇ ਗੱਲ ਫੋਟੋਆਂ ਦੀ ਨਹੀਂ ਹੈ, ਗੱਲ ਮੁੱਖ ਮੁੱਦਾ ਇਹ ਹੈ, ਐਮਐਲਏ ਨਰਿੰਦਰ ਕੌਰ ਜਿਹਦੇ ਨਾਲ ਉਹਦੀ ਦੋਸਤੀ ਹੈ, ਉਹਦੀ ਦੋਸਤੀ ਹੈ, ਮੈਨੂੰ ਕੋਈ ਪਰਵਾਹ ਨਹੀਂ, ਪੰਜਾਬ ਦੇ ਲੋਕਾਂ ਨੂੰ ਉਹਦੀ ਕੋਈ ਪਰਵਾਹ ਨਹੀਂ। ਜਿਹਨੂੰ ਉਹਨੇ ਥਾਪੀ ਦੇਣੀ ਹੈ, ਸਾਨੂੰ ਕੋਈ ਪਰਵਾਹ ਨਹੀਂ, ਤੂੰ ਦੇਈ ਜਾ ਥਾਪੀ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਜਾਂਚ ਇਹਦੀ ਤੇ ਕਾਕੇ ਦੀ ਰਿਲੇਸ਼ਨਸ਼ਿਪ ਦੀ ਜਾਂ ਇਹਦੀ ਤੇ ਗੁਰਪ੍ਰੀਤ ਦੇ ਰਿਲੇਸ਼ਨਸ਼ਿਪ ਜਾਂਚ ਨਹੀਂ ਕਰਾਉਣਾ ਚਾਹ ਰਿਹਾ ਆਪਾਂ। ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਡਿਮਾਂਡ ਹੈ ਕਿ ਜੋ ਤੀਹ ਲੱਖ ਰੁਪਇਆ ਉੱਥੇ ਮਿਲਿਆ, ਉਹਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ। ਗੱਲ ਪੈਸੇ ਦੀ ਹੈ, ਗੱਲ ਕਿਹਦੇ ਨਾਲ ਦੋਸਤੀ ਹੈ, ਕਿਹਨੂੰ ਥਾਪੀ ਦੇਣੀ ਹੈ, ਉਹਦੀ ਜਾਂਚ ਨਹੀਂ ਹੈ। ਉਹਦਾ ਉਹਦੀ ਸਰਕਾਰ ਹੈ, ਜੋ ਮਰਜ਼ੀ ਕਰੇ। ਪਰ ਜੋ ਉਹਦੇ ਬਾਅਦ ਜੋ ਕਾਕੇ ਨੇ ਆਪਣਾ ਵੀਡੀਓ ਜਾਰੀ ਕੀਤਾ ਕਿ ਮੈਂ ਤੀਹ ਲੱਖ ਇਹਨੇ ਮੇਰੇ ਤੋਂ ਮੰਗਿਆ ਸੀ, ਮੈਂ ਪੰਜ ਲੱਖ ਰੁਪਇਆ ਇਹਦੇ ਦਿੱਲੀ ਇਲੈਕਸ਼ਨ ਦੇ ਵਿੱਚ ਵੀ ਜਦ ਇਹ ਗਈ ਸੀ ਉੱਥੇ ਵੀ ਮੈਂ ਖਰਚਿਆ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਔਰ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਔਰ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਸੰਗਰੂਰ ਦੀ, ਜੋ ਆਪਾਂ ਸਾਰੇ ਇੱਥੇ ਬੈਠੇ, ਸਾਡੀ ਡਿਮਾਂਡ ਸਾਡੀ ਡਿਮਾਂਡ ਇਹ ਹੈ ਕਿ ਭਗਵੰਤ ਮਾਨ ਸਾਹਿਬ ਕਹਿੰਦੇ ਹੈ ਕਿ zero percent tolerance to corruption, ਤੇ ਜੇ ਜ਼ੀਰੋ ਪਰਸੈਂਟ ਟੋਲਰੈਂਸ ਹੈ ਤੇ ਮੇਰੀ ਰਿਕੁਐਸਟ ਹੈ ਭਗਵੰਤ ਮਾਨ ਸਾਹਿਬ ਨੂੰ ਕਿ ਜਾਂ ਤਾਂ ਉਹ ਈਡੀ ਤੋਂ ਜਾਂਚ ਕਰਾਈਏ। ਈਡੀ ਕਿਵੇਂ ਆ ਗਈ ਇਹਦੇ ਵਿੱਚ? ਈਡੀ ਇਸ ਕਰਕੇ ਆ ਗਈ ਕਿ ਉੱਥੇ ਤੀਹ ਲੱਖ ਰੁਪਇਆ ਦਿਖ ਰਿਹਾ ਤੇ ਇਹ ਮਨੀ ਲਾਂਡਰਿੰਗ ਹੋ ਗਈ ਹੈ, ਤੇ ਆਰਾਮ ਨਾਲ ਈਡੀ ਇਹਦੇ ਵਿੱਚ ਸ਼ਾਮਿਲ ਕੀਤੀ ਜਾ ਸਕਦੀ ਹੈ। ਮੈਂ ਸੀਬੀਆਈ ਦੀ ਡਿਮਾਂਡ ਨਹੀਂ ਕਰ ਰਿਹਾ, ਆਪਾਂ ਆਪਾਂ ਈਡੀ ਦੀ ਡਿਮਾਂਡ ਕਰ ਰਹੇ। ਜੇ ਉਹ ਈਡੀ ਦੀ ਡਿਮਾਂਡ ਨਹੀਂ ਕਰਦਾ, ਸਵੀਕਾਰ ਕਰਦਾ, ਤੇ ਮੇਰੀ ਸਾਨੂੰ ਸਾਡੀ ਉਹਨੂੰ ਇਹ ਰਿਕੁਐਸਟ ਹੈ ਕਿ ਉਹ ਇੱਕ ਸਿਟਿੰਗ ਜੱਜ ਦੇ ਰਾਹੀਂ ਇਹ ਜਾਂਚ ਕਰਾਏ। ਸਿਟਿੰਗ ਜੱਜ ਕਿਉਂ? ਇਹ ਨਹੀਂ ਕਿ ਸਾਨੂੰ ਪੰਜਾਬ ਵਿਜੀਲੈਂਸ ਤੇ ਇਤਬਾਰ ਨਹੀਂ ਹੈ, ਸਾਨੂੰ ਪੰਜਾਬ ਵਿਜੀਲੈਂਸ ਤੇ ਪੂਰਾ ਇਤਬਾਰ ਹੈ, ਉਹ ਚੰਗੀ ਛਾਨਬੀਨ ਕਰ ਸਕਦੇ ਹੈ, ਪਰ ਇਹਨਾਂ ਨੇ ਸੱਚਾਈ ਅੱਗੇ ਆਉਣ ਨਹੀਂ ਦੇਣੀ ਕਿਉਂਕਿ ਸਰਕਾਰ ਇਹਨਾਂ ਦੀ, ਵਿਜੀਲੈਂਸ ਇਹਨਾਂ ਦੀ। ਤੁਹਾਨੂੰ ਯਾਦ ਹੋਣਾ ਹੈ ਕਿ ਇਹਨਾਂ ਦਾ ਇੱਕ ਸਾਬਕਾ ਮੰਤਰੀ ਸੀ ਸਿੰਗਲਾ, ਮਾਨਸਾ ਤੋਂ ਇਹਨਾਂ ਦਾ ਮੰਤਰੀ ਸੀ, ਗੋਇਲ ਸੀ, ਸੌਰੀ ਗੋਇਲ,
ਵਿਜੇ ਸਿੰਘ ਵਿਜੇ ਸਿੰਗਲਾ ਜੀ,
ਵਿਜੇ ਸਿੰਗਲਾ, ਵਿਜੇ ਸਿੰਗਲਾ ਜੀ ਇਹਨਾਂ ਦੇ ਸਾਬਕਾ ਮੰਤਰੀ ਸੀ। ਉਹਨਾਂ ਤੇ ਜਾਂਚ ਹੋਈ। ਜਾਂਚ ਹੋਣ ਤੋਂ ਬਾਅਦ ਜਾਂਚ ਹੋਣ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਡਿਸਮਿਸ ਕਰਤਾ।
ਸ਼੍ਰੀ ਫਤਿਹਗੜ੍ਹ ਸਾਹਿਬ ਬਾਰ ਐਸੋਸੀਏਸ਼ਨ ਦੀਆਂ ਚੋਣਾਂ ਦੇ ਵਿੱਚ ਗਗਨਦੀਪ ਸਿੰਘ ਵਿਰਕ ਨੇ ਐਡਵੋਕੇਟ ਵਰਿੰਦਰ ਸਿੰਘ ਢਿੱਲੋਂ ਨੂੰ ਇੱਕ ਸੌ ਸਤਾਹਠ ਵੋਟਾਂ ਦੇ ਨਾਲ ਹਰਾ ਕੇ ਪ੍ਰਧਾਨਗੀ ਜਿੱਤੀ ਹੈ। ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਛੇ ਅਹੁਦੇ ਸਨ, ਜਿਨ੍ਹਾਂ ਦੇ ਵਿੱਚ ਪ੍ਰਧਾਨ, ਉਪ ਪ੍ਰਧਾਨ, ਸਕੱਤਰ, ਸੰਯੁਕਤ ਸਕੱਤਰ ਅਤੇ ਖਜ਼ਾਨਚੀ ਦੇ ਨਾਲ ਨਾਲ ਲਾਇਬ੍ਰੇਰੀ ਇੰਚਾਰਜ ਦੇ ਅਹੁਦੇ ਜਿਹੜੇ ਨੇ ਸ਼ਾਮਲ ਸਨ। ਬਾਰ ਐਸੋਸੀਏਸ਼ਨ ਦੇ ਛੇ ਸੌ ਪੱਚੀ ਮੈਂਬਰਾਂ ਦੇ ਵਿੱਚੋਂ ਪੰਜ ਸੌ ਸਤਾਨਵੇਂ ਨੇ ਚੋਣਾਂ ਦੇ ਵਿੱਚ ਹਿੱਸਾ ਲਿੱਤਾ। ਰਿਟਰਨਿੰਗ ਅਫਸਰ ਐਡਵੋਕੇਟ ਨਿਰਮਲ ਕੁਮਾਰ ਪੁਰੀ ਨੇ ਦੱਸਿਆ ਕਿ VOTING ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਹੋਈ ਤੇ ਵੋਟਾਂ ਦੀ ਗਿਣਤੀ ਤੋਂ ਬਾਅਦ ਐਡਵੋਕੇਟ ਗਗਨਦੀਪ ਸਿੰਘ ਵਿਰਕ ਨੂੰ ਪ੍ਰਧਾਨ ਦੇ ਅਹੁਦੇ ਦੇ ਲਈ ਤਿੰਨ ਸੌ ਬਿਆਸੀ ਵੋਟਾਂ ਮਿਲੀਆਂ, ਜਦੋਂ ਕਿ ਉਹਨਾਂ ਦੇ ਵਿਰੋਧੀ ਉਮੀਦਵਾਰ ਐਡਵੋਕੇਟ ਵਰਿੰਦਰ ਸਿੰਘ ਢਿੱਲੋਂ ਨੂੰ ਦੋ ਸੌ ਪੰਦਰਾਂ ਵੋਟਾਂ ਮਿਲੀਆਂ। ਅਤੇ ਇਸੇ ਤਰ੍ਹਾਂ ਉਹ ਪ੍ਰਧਾਨ ਦੇ ਅਹੁਦੇ ਦੇ ਲਈ ਐਡਵੋਕੇਟ ਅਜੀਤਪਾਲ ਸਿੰਘ ਨੂੰ ਤਿੰਨ ਸੌ ਸਤਾਰਾਂ ਵੋਟਾਂ ਮਿਲੀਆਂ, ਜਦੋਂ ਕਿ ਉਹਨਾਂ ਦੇ ਵਿਰੋਧੀ ਉਮੀਦਵਾਰ ਐਡਵੋਕੇਟ ਅਰੁਣਵੀਰ ਸਿੰਘ ਨੂੰ ਦੋ ਸੌ ਇਕਿਆਸੀ ਵੋਟਾਂ ਮਿਲੀਆਂ। ਸਕੱਤਰ ਦੇ ਅਹੁਦੇ ਦੇ ਵਾਸਤੇ ਹਰਜੀਤ ਸਿੰਘ ਨੂੰ ਤਿੰਨ ਸੌ ਸੱਠ ਵੋਟਾਂ ਮਿਲੀਆਂ, ਉਹਨਾਂ ਦੇ ਵਿਰੋਧੀ ਉਮੀਦਵਾਰ ਐਡਵੋਕੇਟ ਭਰਪੂਰ ਸਿੰਘ ਨੂੰ ਦੋ ਸੌ ਛੱਤੀ ਵੋਟਾਂ ਮਿਲੀਆਂ। ਜੁਆਇੰਟ ਸੈਕਟਰੀ ਦੇ ਅਹੁਦੇ ਦੇ ਲਈ ਐਡਵੋਕੇਟ ਅਮਨਦੀਪ ਸਿੰਘ ਚੀਮਾ ਨੂੰ ਤਿੰਨ ਸੌ ਅਠਾਹਠ ਵੋਟਾਂ ਅਤੇ ਵਿਰੋਧੀ ਉਮੀਦਵਾਰ ਗੌਰਵ ਰਬਾੜ ਨੂੰ ਦੋ ਸੌ ਤੀਹ ਵੋਟਾਂ ਮਿਲੀਆਂ। ਤੇ ਖਜ਼ਾਨਚੀ ਦੇ ਅਹੁਦੇ ਦੇ ਵਾਸਤੇ ਗੁਰਸੇਵਕ ਸਿੰਘ ਨੂੰ ਦੋ ਸੌ ਬਾਰਾਂ ਅਤੇ ਇਸ ਦੇ ਨਾਲ ਹੀ ਖਜ਼ਾਨਚੀ ਦੇ ਅਹੁਦੇ ਦੇ ਵਾਸਤੇ ਐਡਵੋਕੇਟ ਗੁਰਸੇਵਕ ਸਿੰਘ ਨੂੰ ਚਾਰ ਸੌ ਬਾਰਾਂ ਵੋਟਾਂ ਮਿਲੀਆਂ, ਜਦੋਂ ਕਿ ਉਹਨਾਂ ਦੇ ਵਿਰੋਧੀ ਉਮੀਦਵਾਰ ਐਡਵੋਕੇਟ ਸੁਖਜੀਤ ਸਿੰਘ ਨੂੰ ਇੱਕ ਸੌ ਪਚਾਸੀ ਵੋਟਾਂ ਮਿਲੀਆਂ। ਉਹਨਾਂ ਦੱਸਿਆ ਕਿ ਲਾਇਬ੍ਰੇਰੀ ਇੰਚਾਰਜ ਦੇ ਅਹੁਦੇ ਦੇ ਵਾਸਤੇ ਲਵਪ੍ਰੀਤ ਸਿੰਘ ਨੂੰ ਤਿੰਨ ਸੌ ਚਾਰ ਅਤੇ ਐਡਵੋਕੇਟ ਰਵੀ ਤਮਨਾ ਨੂੰ ਦੋ ਸੌ ਛਿਆਸੀ ਵੋਟਾਂ ਮਿਲੀਆਂ ਸਨ।
ਚੋਣ ਹੋਈ ਹੈ, ਉਸ ਦੇ ਵਿੱਚ ਪ੍ਰੈਜ਼ੀਡੈਂਟ ਸਰਦਾਰ ਗਗਨਦੀਪ ਵਿਰਕ ਨੂੰ ਤਿੰਨ ਸੌ ਬਿਆਸੀ ਵੋਟਾਂ ਮਿਲੀਆਂ, ਵਰਿੰਦਰ ਸਿੰਘ ਢਿੱਲੋਂ ਦੋ ਸੌ ਪੰਦਰਾਂ ਤੇ ਗਗਨਦੀਪ ਸਿੰਘ ਵਿਰਕ ਨੂੰ ਜੇਤੂ ਕਰਾਰ ਦਿੱਤਾ ਗਿਆ ਹੈ। ਵਾਈਸ ਪ੍ਰੈਜ਼ੀਡੈਂਟ ਲਈ ਸਰਦਾਰ ਅਜੀਤਪਾਲ ਸਿੰਘ ਤਿੰਨ ਸੌ ਸਤਾਰਾਂ ਵੋਟਾਂ, ਅਰਨਵੀਰ ਸਿੰਘ ਸੀਰਾ ਦੋ ਸੌ ਇਕਿਆਸੀ, ਅਜੀਤਪਾਲ ਸਿੰਘ ਵਾਈਸ ਪ੍ਰੈਜ਼ੀਡੈਂਟ ਡਿਕਲੇਅਰ ਕਰੇ ਗਏ ਹੈ। ਸੈਕਟਰੀ ਲਈ ਭਰਪੂਰ ਸਿੰਘ ਧਾਲੀਵਾਲ ਨੂੰ ਦੋ ਸੌ ਛੱਤੀ, ਦੋ ਸੌ ਛੱਤੀ ਵੋਟਾਂ ਤੇ ਹਰਜੀਤ ਸਿੰਘ ਭਲਮਾਜਰਾ ਤਿੰਨ ਸੌ ਸੱਠ ਵੋਟਾਂ। Harjeet Singh Bhalmajra has been elected as secretary. Joint secretary ਲਈ ਅਮਨਦੀਪ ਸਿੰਘ ਚੀਮਾ ਨੂੰ ਤਿੰਨ ਸੌ ਅਠਾਹਠ ਵੋਟਾਂ ਮਿਲੀਆਂ ਤੇ ਗੌਰਵ ਰੱਬੜ ਨੂੰ ਦੋ ਸੌ ਤੀਹ ਵੋਟਾਂ ਮਿਲੀਆਂ। ਅਮਨਦੀਪ ਸਿੰਘ ਜੀਤ ਸਿੰਘ ਚੀਮਾ ਜੁਆਇੰਟ ਸੈਕਟਰੀ ਡਿਕਲੇਅਰ ਗਿਆ ਗਿਆ। ਕੈਸ਼ੀਅਰ ਲਈ ਸਰਦਾਰ ਗੁਰਸੇਵਕ ਸਿੰਘ ਚਾਰ ਸੌ ਵੋਟਾਂ, ਚਾਰ ਸੌ ਬਾਰਾਂ ਵੋਟਾਂ ਲਿੱਤੀਆਂ ਤੇ ਸਰਦਾਰ ਸੁਖਜੀਤ ਸਿੰਘ ਨੇ ਇੱਕ ਸੌ ਪਚਾਸੀ ਵੋਟਾਂ ਦਿੱਤੀਆਂ। ਇਹਦੇ ਵਿੱਚ ਗੁਰਸੇਵਕ ਸਿੰਘ ਜਿਹੜੇ ਹੈ ਕੈਸ਼ੀਅਰ ਦੇ ਇਲੈਕਟ ਕੀਤੇ ਗਏ ਹੈ। ਲਾਇਬ੍ਰੇਰੀਅਨ ਸਰਦਾਰ ਲਵਪ੍ਰੀਤ ਸਿੰਘ ਤਿੰਨ ਸੌ ਚਾਰ ਵੋਟਾਂ ਤੇ ਰਵੀ ਟਾਮਨਾ ਦੋ ਸੌ ਛਿਆਸੀ। ਲਵਪ੍ਰੀਤ ਸਿੰਘ ਤਿੰਨ ਸੌ ਚਾਰ ਵੋਟਾਂ ਨਾਲ ਜੇਤੂ ਰਹੇ ਆ। ਅੱਜ ਦੀ ਇਲੈਕਸ਼ਨ ਜਿਹੜੀ ਹੈ ਬੜੀ ਮੈਂ ਜਿਹੜੇ ਸਾਰੇ ਬਾਰ ਮੈਂਬਰ ਦੀ ਕੋਆਪਰੇਸ਼ਨ ਨਾਲ ਬੜੀ ਪੀਸਫੁਲ ਹੋਈ ਹੈ। ਸਭ ਨੇ ਬੜੀ ਕੋਆਪਰੇਸ਼ਨ ਦਿੱਤੀ ਹੈ।
ਕਿ ਕਿੰਨੀਆਂ ਵੋਟਾਂ ਸੀਗੀਆਂ ਜੀ ਤੇ ਕਿੰਨੇ ਮੈਂਬਰਾਂ ਨੇ ਵੋਟ ਪਾਈ ਹੈ?
ਇਹ ਛੇ ਸੌ ਦੋ ਵੋਟਾਂ, ਛੇ ਸੌ ਪੱਚੀ ਵੋਟਾਂ ਸੀ ਜੀ ਕੁੱਲ।
ਕਿੰਨੀਆਂ ਕਿੰਨੀਆਂ?
ਛੇ ਸੌ ਪੱਚੀ ਵੋਟਾਂ ਸੀ, ਜਿਹਦੇ ਵਿੱਚੋਂ ਛੇ ਸੌ ਦੋ ਵੋਟਾਂ ਪੋਲ ਹੋਈਆਂ ਜੀ।
ਕਿੰਨੀਆਂ ਵੋਟਾਂ ਪਈਆਂ? ਕਾਰਜਕਾਰਨੀ ਦੇ ਮੈਂਬਰਾਂ ਦਾ ਕੀ ਹੋਊਗਾ ਜੀ?
ਕਾਰਜਕਾਰੀ ਮੈਂਬਰਾਂ ਦੇ ਕੱਲ੍ਹ ਨੂੰ ਅਸੀਂ ਡਰਾਫਟ ਅਲਾਟ ਕੱਢਾਂਗੇ ਤੇ ਉਹਦੇ ਮੁਤਾਬਕ ਬਣਾਉਣਾ, ਕਿਉਂਕਿ ਪੰਦਰਾਂ ਮੈਂਬਰਾਂ ਨੇ ਅਪਲਾਈ ਕਰਿਆ, ਸਾਡੇ ਕੋਲ ਪੋਸਟਾਂ ਦਸ ਹੈ, ਦਸ ਪੋਸਟਾਂ, ਉਹ ਡਰਾਫਟ ਅਲਾਟਸ ਨਾਲ।
ਤੇ ਕੋਈ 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 ਸਰ ਰੱਦ ਵੀ ਹੋਈਆਂ ਵੋਟਾਂ? ਹਾਂਜੀ ਹਾਂਜੀ ਰੱਦ ਵੀ ਹੋਈ।
ਹਾਂਜੀ, ਇਹਦੇ ਵਿੱਚ ਦੋ ਚਾਰ ਵੋਟਾਂ ਕੈਂਸਲ ਵੀ ਹੋਈਆਂ, ਜਿਨ੍ਹਾਂ ਨੇ ਡਬਲ ਡਬਲ ਵੋਟਾਂ ਪਾਈਆਂ ਹੁੰਦੀਆਂ।
ਦੋ ਕੁ ਚਾਰ?
ਚਾਰ ਵੋਟਾਂ ਕੈਂਸਲ ਹੋਈਆਂ ਉਹਦੇ ਵਿੱਚ।
ਤੇ ਉਧਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪੰਜਾਬ ਇੰਚਾਰਜ ਭੁਪੇਸ਼ ਬਘੇਲ ਜਿਹੜੇ ਨੇ ਅੰਮ੍ਰਿਤਸਰ ਦੌਰੇ ਉੱਤੇ ਨੇ। ਇਸ ਦੌਰਾਨ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੁੰਦੇ ਨਜ਼ਰ ਆਏ। ਸੱਚਖੰਡ ਸ੍ਰੀ ਦਰਬਾਰ ਸਾਹਿਬ ਉਹ ਨਤਮਸਤਕ ਹੋਏ ਨੇ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ ਤੇ ਗੁਰਬਾਣੀ ਕੀਰਤਨ ਦਾ ਵੀ ਸਰਵਣ ਕੀਤਾ।
ਤੇ ਇਸ ਸਰਬੱਤ ਦੇ ਭਲੇ ਦੀ ਅਰਦਾਸ ਦੇ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਭੂਪੇਸ਼ ਗੇਲ ਬਘੇਲ ਨੇ ਕਿਹਾ ਕਿ ਕਾਂਗਰਸ ਵਾਲੇ ਇੱਕ ਵੱਡੀ ਜ਼ਿੰਮੇਵਾਰੀ ਉਹਨਾਂ ਨੂੰ ਦੇ ਰਹੇ ਨੇ ਅਤੇ ਜਿਸ ਦਾ ਉਹ ਸ਼ੁਕਰਾਨਾ ਕਰਨ ਦੇ ਵਾਸਤੇ ਅੱਜ ਦਰਬਾਰ ਸਾਹਿਬ ਪਹੁੰਚੇ ਨੇ। ਤਾਂ ਰਸਤੇ ਦੇ ਵਿੱਚ ਕਾਂਗਰਸੀ ਵਰਕਰਾਂ ਦੇ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਵੀ ਕੀਤਾ ਗਿਆ ਤੇ ਆਮ ਆਦਮੀ ਪਾਰਟੀ ਦੇ ਕਟਾਸ ਕਰਦਿਆਂ ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਸਿਰਫ ਖੁਦ ਨੂੰ ਸਿਆਸਤ ਦੇ ਵਿੱਚ ਰੱਖ ਕੇ ਚਮਕਾਉਣਾ ਚਾਹੁੰਦੇ ਨੇ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ ਤਾਂ ਉਦੋਂ ਹੀ ਨਸ਼ਾ ਖਤਮ ਕਰਨ ਦੀਆਂ ਗੱਲਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਸੀ, ਲੇਕਿਨ ਅਜੇ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋਇਆ। ਇਸ ਤੋਂ ਇਲਾਵਾ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਭਾਰਤੀਆਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਡੋਨਾਲਡ ਟਰੰਪ ਅਤੇ ਨਰਿੰਦਰ ਮੋਦੀ ਦੋਵਾਂ ਦੇ ਵਿੱਚ ਆਪਸ ਦੇ ਵਿੱਚ ਚੰਗੀ ਦੋਸਤੀ ਹੈ, ਲੇਕਿਨ ਫਿਰ ਵੀ ਹੱਥਾਂ ਦੇ ਵਿੱਚ ਹੱਥ ਘੜੀਆਂ ਤੇ ਬੇੜੀਆਂ ਦੇ ਵਿੱਚ ਭਾਰਤੀਆਂ ਨੂੰ ਜਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਭੇਜਿਆ ਗਿਆ ਉਹ ਬੇਹੱਦ ਹੀ ਮੰਦਭਾਗਾ ਹੈ। ਉਹਨਾਂ ਕਿਹਾ ਕਿ ਛੋਟੇ ਦੇਸ਼ਾਂ ਦੇ ਰਾਸ਼ਟਰਪਤੀ ਖੁਦ ਆਪਣੇ ਜਹਾਜ਼ ਭੇਜ ਕੇ ਆਪਣੇ ਨਾਗਰਿਕਾਂ ਨੂੰ ਵਾਪਸ ਲੈ ਕੇ ਆਉਂਦੇ ਨੇ, ਲੇਕਿਨ ਭਾਰਤ ਦੀ ਕੇਂਦਰ ਸਰਕਾਰ ਦੇ ਵੱਲੋਂ ਅਜਿਹਾ ਨਹੀਂ ਕੀਤਾ ਗਿਆ। ਆਖਰ ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜੋ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪੰਜਾਬ ਪ੍ਰਧਾਨ ਬਦਲਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਉਹ ਮਹਿਜ਼ ਇੱਕ ਅਫਵਾਹ ਹੈ।
मेरे साथ हमारे C L P leader Pratap Bajwa ji, हमारे P C C chief Raja Warring ji, Om Prakash Soni ji
Raja Om Prakash Soni ji, ex ex deputy chief minister Gurjeet Singh Aujla Sahib M P Sahib,
और सभी हमारे Aujla साहब हमारे एम पी और सभी हमारे कांग्रेस के नेता यहाँ उपस्थित हैं।
then
आ, जनरल सेक्रेटरी और यहाँ के इंचार्ज बनने के बाद पहली बार अमृतसर आया हूँ। वैसे तो इससे पहले भी अनेक बार यहाँ आना हुआ, मत्था टेकने का सौभाग्य मुझे मिला, लेकिन जनरल सेक्रेटरी बनने के बाद पहली बार आके यहाँ मत्था टेका और ये मेरे लिए सौभाग्य की बात है कि पंजाब की वो धरती जो वीरों की धरती है, जो त्याग की धरती है, समर्पण की धरती है और वीरों की धरती है। और ये आ, यहाँ जो किसानों के मेहनत के पसीने की जो खुशबू है वो उसकी धरती है। और तब जब देश में अनाज की कमी थी तब यहाँ के किसानों से किसानों ने चुनौती को स्वीकार करते हुए पूरे देश को अनाज पहुँचाने का काम किया। सीमा में जब सुरक्षा की ज़रूरत पड़ी, यहाँ के वीरों ने, यहाँ के माताओं के वीर सपूतों ने अपना सर्वोच्च बलिदान दिया है। उस धरती में आने का मुझे सौभाग्य मिला है और आज यहाँ गोल्डन टेम्पल में भी मत्था टेकने का अवसर मिला, कड़ा प्रसाद भी लिया, भजन भी सुना, तो ये मेरे लिए बड़ी सौभाग्य की बात।
सर, दिल, दिल्ली की एक्साइज
वाह,
ਇੱਕ ਨਹੀਂ, ਦੋ ਮਿੰਟ ਉਹਨਾਂ ਨੂੰ ਗੱਲ ਤੁਸੀਂ
पॉलिसी को लेकर।
अभी जिस प्रकार से आत्मीय स्वागत एयरपोर्ट से लेकर यहाँ मेन टाउन तक के जो किए, लगभग तीन साढ़े तीन घंटे तक, चार घंटे तक कोई जगह खाली नहीं थी और बड़ा उत्साह यहाँ दिखाई दिया है।
ਚਾਰ ਚਾਰ ਘੰਟੇ ਚਾਰ
इससे स्पष्ट हो जाता है कि कांग्रेस जनों में और आम जनता में भारी उत्साह है कांग्रेस को लेकर और आने वाले समय निश्चित रूप से परिवर्तन का होगा, क्योंकि वर्तमान सरकार से लोग जो उम्मीद, जिस उम्मीद से इनको बनाए थे, बिठाए थे सत्ता में, उससे लोग मायूस हुए हैं। तो परिवर्तन लोग चाह रहे हैं, ये स्पष्ट दिखाई देता है। अब आप लोगों की तरफ से कोई सवाल?
सर, तीन साल बाद अब punjab विधानसभा में,
केजरीवाल जी सर, दिल्ली हारने के बाद अब केजरीवाल दिल्ली हारने के बाद अब punjab में राज्यसभा सीट के लिए आ रहे हैं, उस पर आपका क्या कहना है, कोई फर्क पड़ेगा?
अजय देखिए, केजरीवाल जी ने पहले क्या बात कही थी कि वो सत्ता के लिए नहीं, परिवर्तन के लिए।
ਬਿਲਕੁਲ ਸਰ।
लोकपाल उन्होंने बनाने की बात कही, वो वेगन are में ही घूमने की बात उन्होंने कही और कट्टर ईमानदार की बात उन्होंने कही, लेकिन वो अब दिखाई दे रहा है कि वो सत्ता लोलुप हैं कि अभी पंद्रह दिन नहीं हुआ है, एक महीने भी नहीं बीता है सत्ता से हटे और वो राज्यसभा जाने के लिए सोच रहे हैं। तो वो केजरीवाल जी अपने लिए राजनीति करते हैं, प्रदेश punjab या दिल्ली की जनता के लिए राजनीति नहीं कर रहे हैं।
सर, जिस आम आदमी पार्टी ने punjab में चंद दिनों में नशा खत्म करने का वादा किया था, अब तीन साल बाद कैबिनेट कमेटी बनाई गई जो निगरानी करेगी नशे को लेकर।
देखिए, ये जिस प्रकार से यहाँ की स्थिति है, अभी तो मैं आज आज ही आया हूँ और जो सुनने में आया है कि ये सरकार उस दिशा में कोई काम नहीं कर रही है। आगे और सब साथियों से चर्चा करने के बाद जब अगली अगला प्रेस कॉन्फ्रेंस करेंगे तो निश्चित रूप से इस विषय में बात करेंगे।
सर, लॉ एंड ऑर्डर को कैसे देखते हैं?
अच्छा साहब, इंडिया गठबंधन में आम आदमी पार्टी आपके साथ थी, आपके साथ अलायंस रहा इंडियन गठबंधन के साथ, तो क्या आप
जी जी देखिए, जहाँ तक के भाजपा के खिलाफ लड़ाई लड़ने की बात थी तो बहुत सारे दलों से गठबंधन हुआ था और लेकिन punjab में ये गठबंधन नहीं हुआ था, क्योंकि मुख्य विपक्षी पार्टी हम ही लोग हैं, कांग्रेस के लोग हैं। तो लीडरशिप जो है वो स्टेट लीडर के बात को बराबर तवज्जो देती है। भले हम गुजरात में, दिल्ली में समझौता कर लिए, लेकिन punjab में नहीं किए, क्योंकि यहाँ की जो लीडरशिप है, यहाँ के जो नेतृत्व है प्रदेश के, उन्होंने इसको स्वीकार नहीं किया और उसके खिलाफ लड़ाई लड़े और सात लोकसभा जीते। तो जो बात यहाँ के साथियों ने, कांग्रेस जनों ने जो बात की थी वो सही साबित हुआ और उसे ज़बरदस्त पटकनी दी।
सर, दो हज़ार सत्ताईस को लेकर क्या रणनीति रहेगी जिस तरह से?
सर, मनोहर खट्टर जी ने सर मनोहर खट्टर जी ने कहा कि यूएस से डिपोर्ट होकर लड़के हैं, उनको सहानुभूति दिखाने की जरूरत नहीं है, उनके लिए सहानुभूति की जरूरत नहीं है।
वो सही है खट्टर जी, अमेरिका सरकार ठीक कर रही है।
देखिए, हम लोग तो गुरुद्वारे में हैं, यहाँ सभी उन्हीं के बंदे हैं, जो सच्चा हो या ना हो वो सब उनके हैं। और जब देश से बाहर कोई हो तो वो सारे बंदे अपने हैं। यहाँ के कानून के हिसाब से कोई गलत करे तो सज़ा मिले, लेकिन बाहर में गए हैं, रोजी रोटी कमाने गए और आपके देख रेख में गए हैं। दस साल से आपकी सरकार है खट्टर साहब, हरियाणा में कितने साल से आपकी सरकार है भारतीय जनता पार्टी? दिल्ली में ग्यारह साल हो गया सरकार बनी और लाखों के तादाद में जा रहे हैं रोजगार के लिए, गुजरात से जा रहे हैं।
गुजरात गुजरात से भी पच्चीस साल हो गए।
और दुर्भाग्यजनक बात यह है कि वो डिपोर्ट कर रहे हैं वो उसके देश के कानून के हिसाब से, लेकिन जिस प्रकार से हाथों में हथकड़ियाँ, पेड़ों पैरों में बेड़ियाँ पहना के भेज रहे हैं, ये बेहद अपमानजनक है। उन्होंने ठीक है वो गए वो रोजी रोटी कमाने के लिए, वहाँ कोई कानून तोड़ा तो नहीं है, कोई अपराध नहीं किया है।
दस्तारें उतार कर।
उससे तो अच्छा कोलंबिया के जो एक छोटा सा देश है कोलंबिया, जिसका राष्ट्रपति बोले खबरदार हमारे नागरिकों को बेड़ियाँ पहना कर आप नहीं भेजोगे, वो अपना प्लेन लेके खुद गए और राष्ट्रपति खुद गए और अपने नागरिकों को ससम्मान लाए।
राष्ट्र
वो उनके नागरिक थे। हम तो सोच रहे थे प्रधानमंत्री मोदी जी जब गए थे अमेरिका, राष्ट्रपति से बात किए तो ये बात किए होंगे कि भैया भेजो जरूर, लेकिन हथकड़ियाँ तो मत पहनाओ, बेड़ियाँ तो मत पहनाओ, खाने को जो वेजिटेरियन उसको नॉन वेज खिला रहे हैं, कितनी बातें सुनाई दे रही है। और उसको लाना है तो अमृतसर लाना है, और कोई जगह नहीं मिली।
ਪਗੜੀ ਵੀ ਉਤਾਰੀ ਹੈ।
पगड़ी उतारने के बाद सुनने में आता है। तो ये अपमानजनक बात। और खट्टर साहब से मैं पूछना चाहता हूँ, जब राष्ट्रपति ट्रंप ने जो कार्रवाई की उसको सही मान रहे हैं, तो राष्ट्रपति ट्रंप ये भी कह रहे हैं यहाँ के वोटर टर्न आउट के लिए इक्कीस लाख मिलियन डॉलर सीधा मोदी जी को दिए हैं,
एक सौ बयासी करोड़।
एक सौ बयासी करोड़ रुपया। उसके बारे में खट्टर साहब क्या कहते हैं, देश जानना चाहती है कि प्रधानमंत्री जी बताएं, आपके ऊपर आज तक डायरेक्ट किसी ने आरोप नहीं लगाया। पहली बार डोनाल्ड ट्रंप आपके मित्र हैं, my dear friend Trump, my dear friend Modi, इस शब्दों के प्रयोग होता है। और उन्होंने सीधा आपको कहा कि एक सौ बयासी करोड़ रुपया आपको वोटर टर्नआउट के लिए बढ़ाने के लिए आपको दिया गया।
लेकिन इतने दिन हो गए, आठ दिन से दस दिन से ज़्यादा हो गया, छोटे सी बात इधर कोई विपक्ष के नेता बोले नहीं, मीडिया में आए नहीं, और मोदी जी उसके भाषण को लेके अपना भाषण तैयार करते हैं। आज आठ दिन बीतने के बाद भी प्रधानमंत्री जी चुप क्यों हैं? और ये चुप्पी बहुत कुछ कहानी कह रही है। क्या मजबूरी है कि आप चुप हैं? और इसीलिए कहा गया कुछ तो मजबूरियां रही होगी, वरना कोई यूं ही बेवफा नहीं होता। और आपकी जो सन चुप्पी है वो बहुत कुछ बयान कर रही है।
सर, नवजोत सिंह
बघेल साहब, जो एक चर्चा चल रही है पंजाब प्रधान को बदलने की, इसमें कितनी सच्चाई है?
हाँ, बहुत बढ़िया सवाल पूछे, इसको पहले पूछना था आपको। जो आप देखिए, ये सब अफवाह है, इन बातों पे कोई दम नहीं है। जो मेरे अगल बगल में खड़े हैं उनका पूरा उनको पूरा वरदहस्त हाई कमान का मिला हुआ है और हाई कमान का विशेषाधिकार है किसको क्या जिम्मेदारी देना है, कब देना है, वो हाई कमान तय करता है। लेकिन अभी मेरे अगल बगल दोनों खड़े हैं, चाहे प्रधान खड़े हैं चाहे सी एल पी लीडर खड़े हैं, दोनों को पूरा विश्वास और पूरा आशीर्वाद और पूरा समर्थन हाई कमान का है।
सर, नवजोत सिंह सिद्धू सियासत से दूरी बना के चल रहे हैं।
चलो, धन्यवाद।
ਤੇ ਉਧਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸੂਬਾ ਸਰਕਾਰ ਪਿੰਡਾਂ ਅਤੇ ਸ਼ਹਿਰਾਂ ਦਾ ਸਰਵਪੱਖੀ ਵਿਕਾਸ ਕਰਵਾ ਰਹੀ ਹੈ। ਵਿਕਾਸ ਕੰਮਾਂ ਦੇ ਵਾਸਤੇ ਲਗਾਤਾਰ ਫੰਡ ਦਿੱਤੇ ਜਾ ਰਹੇ ਨੇ ਅਤੇ ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਅਜੇ ਸਿੰਘ ਲਿਬੜਾ ਦੇ ਵੱਲੋਂ ਕੀਤਾ ਗਿਆ ਹੈ। ਬਲਾਕ ਖੇੜਾ ਅਤੇ ਸਰਹੰਦ ਦੇ ਵੱਖ-ਵੱਖ ਵਿਕਾਸ ਕੰਮਾਂ ਦੇ ਲਈ ਜ਼ਿਲ੍ਹਾ ਯੋਜਨਾ ਕਮੇਟੀ ਦੇ ਵੱਲੋਂ ਤੀਹ ਲੱਖ ਰੁਪਏ ਦੀ ਗ੍ਰਾਂਟ ਦਾ ਚੈੱਕ ਦਿੱਤਾ ਗਿਆ ਹੈ।
ਜੋ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਮਾਨ ਸਾਹਿਬ ਦੀ ਸਰਕਾਰ, ਜੋ ਵਾਅਦੇ ਕੀਤੇ ਸੀਗੇ ਵੀ ਜਿਹੜੇ ਵੀ ਕੰਮਾਂ ਲਈ ਫੰਡਿੰਗ ਦੇ ਕੇ ਅਤੇ ਉਹਨੂੰ ਬਿਹਤਰ ਕੰਮ ਕਰਾ ਕੇ ਅਤੇ ਜੇ ਲੋਕਾਂ ਦੀ ਡਿਮਾਂਡ ਹੈ ਉਹਨੂੰ ਪੂਰਾ ਕੀਤਾ ਜਾਵੇ, ਉਹਦੇ ਤਹਿਤ ਹੀ ਉਰੇ ਜਿਹੜੀ ਫੰਡ ਸਰਕਾਰ ਵੱਲੋਂ ਇਸ਼ੂ ਕੀਤੇ ਗਏ ਸੀ ਅੱਡ ਅੱਡ ਬਲੋਕਾਂ ਨੂੰ, ਉਹਦੇ ਵਿੱਚ ਅੱਜ ਸਰਹੰਦ ਅਤੇ ਖੇੜਾ ਬਲਾਕ ਦੇ ਬੀ ਡੀ ਓਜ਼ ਨੂੰ ਬੁਲਾਇਆ ਗਿਆ ਅਤੇ ਜਿਹੜੇ ਦੋਨਾਂ ਬਲੋਕਾਂ ਦੇ ਮਿਲਾ ਕੇ ਲਗਭਗ ਤੀਹ ਕੁ ਲੱਖ ਰੁਪਏ ਦੇ ਜਿਹੜੇ ਫੰਡ ਇਸ਼ੂ ਹੋਏ ਸੀ, ਉਹਨਾਂ ਦੇ ਜਿਹੜੇ ਕੰਮ ਨੇ ਉਹਨਾਂ ਦੀ ਸਟੇਟਸ ਰਿਪੋਰਟ ਲਿੱਤੀ ਗਈ, ਕਿਉਂਕਿ ਹਰ ਤਰ੍ਹਾਂ ਦਾ ਕੰਮ ਸੀ। ਜਿੱਥੇ ਪਾਣੀ ਦੀਆਂ ਟੈਂਕੀਆਂ, ਉੱਥੇ ਲਾਇਬ੍ਰੇਰੀ ਹੈ, ਕਿਤੇ ਗਲੀਆਂ ਦਾ ਵੀ ਕੰਮ ਸੀਗਾ, ਜਿਹੋ ਜਿਹਾ ਜਿਹੜੇ ਪਿੰਡ ਨੂੰ ਲੋੜ ਸੀਗੀ ਉਸ ਤਰ੍ਹਾਂ ਦੇ ਕੰਮਾਂ ਲਈ ਫੰਡ ਦਿੱਤੇ ਗਏ ਸੀ। ਅਤੇ ਅੱਜ ਉਹਨਾਂ ਦਾ ਸਟੇਟਸ ਦੇਖਿਆ ਵੀ ਕਿੱਥੇ ਪਹੁੰਚ ਗਿਆ। ਲਗਭਗ ਕੰਮ ਸਾਰੇ ਨੇੜੇ ਲੱਗ ਗਏ ਨੇ, ਪਰ ਜਿਹੜੇ ਰਹਿ ਗਏ ਹੈ ਉਹਨਾਂ ਲਈ ਵੀ ਅਫਸਰਾਂ ਨੂੰ ਡਾਇਰੈਕਸ਼ਨਾਂ ਦਿੱਤੀਆਂ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਮੁਕਾ ਕੇ ਉਹਨਾਂ ਨੂੰ ਪੂਰਾ ਕੀਤਾ ਜਾਵੇ, ਤਾਂ ਕਿ ਜਿਹੜੇ ਲੋਕਾਂ ਨੂੰ ਸਹੂਲਤ ਸਰਕਾਰ ਨੇ ਦੇਣੀ ਹੈ ਉਹ ਵਧੀਆ ਤਰ੍ਹਾਂ ਦਿੱਤੀ ਜਾਵੇ।